ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਾਥੀਆਂ ਸਮੇਤ ਬੋੜੀ ਚੌਂਕ ਦੇ ਵਿੱਚ ਪੰਜਾਬ ਸਰਕਾਰ ਮੁਰਦਾਬਾਦ ਜਿਹੜੀ ਹੈ ਉੱਥੇ ਨਾਅਰੇ ਲੱਗੇ ਨੇ ਉਹਨਾਂ ਦੀ ਅਗਵਾਈ ਦੇ ਵਿੱਚ। ਅਤੇ ਅ, ਅੰਮ੍ਰਿਤਸਰ ਦੇ ਵਿੱਚ ਅ, ਡਾਕਟਰ ਭੀਮ ਰਾਓ ਅੰਬੇਦਕਰ ਬਾਬਾ ਸਾਹਿਬ ਉਹਨਾਂ ਦੀ ਮੂਰਤੀ ਦੇ ਨਾਲ ਛੇੜਛਾੜ ਮਾਮਲਾ, ਅੱਜ ਪੰਜਾਬ ਬੰਦ ਦਾ ਸੱਦਾ ਵੀ ਸੀ, ਤਾਂ ਬਹੁਤ ਸਾਰਾ ਜਿਹੜਾ ਸਮਰਥਨ ਵੀ ਇਲਾਕਿਆਂ ਦੇ ਵਿੱਚੋਂ ਵੇਖਣ ਨੂੰ ਮਿਲਿਆ। ਤਾਂ ਉੱਥੇ ਅੱਜ ਭਾਰਤੀ ਜਨਤਾ ਪਾਰਟੀ ਨੇ ਤਰਨਤਾਰਨ ਦੇ ਵਿੱਚ ਜਿਹੜਾ ਹੈ ਉਹ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਅਤੇ ਭੀਮ ਰਾਓ ਡਾਕਟਰ ਅੰਬੇਦਕਰ ਜੀ ਨੂੰ ਇੱਥੇ ਜਿਹੜਾ ਹੈ ਉਹਨਾਂ ਨੇ ਮੂਰਤੀ ਨੂੰ ਇਸ਼ਨਾਨ ਵੀ ਕਰਾਇਆ ਅਤੇ ਇੱਥੇ ਮੂਰਤੀ ਸਾਫ਼ ਕਰਕੇ ਇੱਕ ਸੰਦੇਸ਼ ਵੀ ਦਿੱਤਾ ਹੈ। ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ ਮੌਜੂਦ ਨੇ, ਗੱਲਬਾਤ ਕਰਕੇ ਜਾਣ ਲੈਂਦੇ ਆ ਕਿ ਇਹ ਜਿਹੜਾ ਅੰਮ੍ਰਿਤਸਰ ਦੇ ਵਿੱਚ ਇੱਕ ਅਨਸਰ ਦੇ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਸ ਦੇ ਸਬੰਧ ਦੇ ਵਿੱਚ ਬੀਜੇਪੀ ਵੱਲੋਂ ਕੀ ਭਾਵਨਾਵਾਂ ਰੱਖਦੇ ਨੇ। ਪ੍ਰਧਾਨ ਜੀ, ਕਿਵੇਂ ਵੇਖਦੇ ਹੋ ਅ, ਅੰਮ੍ਰਿਤਸਰ ਦੇ ਵਿੱਚ ਘਟਨਾ ਹੋਈ ਹੈ, ਅੱਜ ਤੁਸੀਂ ਇੱਥੇ ਬੋੜੀ ਚੌਂਕ ਸਾਥੀਆਂ ਦੇ ਨਾਲ ਜੇ, ਕਿਵੇਂ ਵੇਖਦੇ ਹੋ?
ਕੁਝ ਦਿਨ ਪਹਿਲਾਂ ਪਰਸੋਂ ਦੇ ਰੋਜ਼ ਛੱਬੀ ਜਨਵਰੀ ਵਾਲੇ ਦਿਨ, ਗਣਤੰਤਰ ਦਿਵਸ ਵਾਲੇ ਦਿਨ ਜਿਹੜਾ ਅੰਮ੍ਰਿਤਸਰ ਦੇ ਵਿੱਚ ਘਟਨਾਕ੍ਰਮ ਹੋਇਆ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸਾਹਿਬ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਦੇ ਨਾਲ ਛੇੜਛਾੜ ਕਰਕੇ ਸਮੁੱਚੇ ਵਰਗ ਦੀ ਜਿੱਥੇ ਉਹ ਦਿਲਾਂ ਨੂੰ ਰੋਸ ਪਹੁੰਚਿਆ, ਉੱਥੇ ਅੱਜ ਉਚੇਚੇ ਤੌਰ ਤੇ ਭਾਰਤੀ ਜਨਤਾ ਪਾਰਟੀ ਤਰਨਤਾਰਨ ਸ਼ਹਿਰੀ ਮੰਡਲ ਦੇ ਵਿੱਚ ਸਮੁੱਚੇ ਭਾਜਪਾ ਵਰਕਰਾਂ ਵੱਲੋਂ ਵੀ ਇਸ ਘਟਨਾਕ੍ਰਮ ਦੀ ਜਿਹੜੀ ਉਹ ਪੁਰਜੋਰ ਨਿਖੇਧੀ ਕਰਦੇ ਹਾਂ ਅਸੀਂ, ਕਿਉਂਕਿ ਜਿਹੜੇ ਮੌਲਿਕ ਅਧਿਕਾਰ ਜਿਹੜੇ ਅੱਜ ਸਾਨੂੰ ਹੱਕ ਮਿਲੇ ਨੇ ਗੱਲ ਕਰਨ ਦੇ, ਬਾਬਾ ਜੀ ਦੀ ਦੇਣ ਹੈ ਕਿ ਜਿਨ੍ਹਾਂ ਦੀ ਬਦੌਲਤ ਸੰਵਿਧਾਨ ਦੀ ਗੱਲ ਕੀਤੀ ਗਈ, ਉਸੇ ਸਬੰਧ ਦੇ ਵਿੱਚ ਜਿਹੜੇ ਸ਼ਰਾਰਤੀ ਅਨਸਰਾਂ ਨੇ ਉਸੇ ਦਿਨ ਬਾਬਾ ਜੀ ਦੀ ਮੂਰਤੀ ਦੇ ਨਾਲ ਛੇੜਛਾੜ ਕਰਕੇ ਅੱਜ ਸਮੁੱਚੇ ਵਰਗ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੇ ਵਿੱਚ ਵੀ ਰੋਸ ਦੀ ਲਹਿਰ ਹੈ ਕਿ ਉਸ ਇਨਸਾਨ ਨੂੰ ਉਹਦੀ ਮਨਸ਼ਾ ਕੀ ਸੀ ਗਣਤੰਤਰ ਦਿਵਸ ਵਾਲੇ ਦਿਨ, ਕਿ ਉਸੇ ਦਿਨ ਉਹ ਇਨਸਾਨ ਜਿਹੜੀ ਉਹ ਛੇੜਛਾੜ ਕਰ ਰਿਹਾ, ਕਿ ਉਸ ਇਨਸਾਨ ਨੂੰ ਜਲਦੀ ਤੋਂ ਜਲਦੀ ਉਹਦੀ ਸਾਰੀ ਇਨਕੁਆਇਰੀ ਕਰਕੇ ਜਲਦੀ ਤੋਂ ਜਲਦੀ ਜਿਹੜੀ ਉਹਨੂੰ ਸਲਾਖਾਂ ਦੇ ਪਿੱਛੇ ਦੇਣਾ ਚਾਹੀਦਾ।
ਜੀ ਜੀ
ਸਮੁੱਚੇ ਕੌਣ ਲੋਕ ਸੀ ਉਹਦੇ ਮਗਰ, ਤੇ ਜਿਹੜੀ ਸੁੱਤੀ ਪਈ ਪੰਜਾਬ ਸਰਕਾਰ ਹੈ ਕਿ ਜਿੱਥੇ ਕੋਈ ਲਾਅ ਐਂਡ ਆਰਡਰ ਦੀ ਹਾਲਾਤ ਨਹੀਂ ਹੈਗੇ। ਸਿਆਣੇ ਕਹਿੰਦੇ ਨੇ ਉਹ ਕੌਮਾਂ ਸਦਾ ਜਿਉਂਦੀਆਂ ਰਹਿੰਦੀਆਂ ਨੇ ਜਿਹੜੇ ਆਪਣੇ ਵੱਡ ਵਡੇਰਿਆਂ ਦਾ ਮਾਨ ਸਨਮਾਨ ਨੂੰ ਬਹਾਲ ਰੱਖਦੇ ਨੇ। ਤੇ ਅੱਜ ਦੇ ਜਿੱਥੇ ਹਾਲਾਤ ਬਣ ਚੁੱਕੇ ਨੇ, ਕੋਈ ਲਾਅ ਐਂਡ ਆਰਡਰ ਨਾਲ ਦੇ ਹਾਲਾਤ ਨਹੀਂ, ਸਾਡੇ ਪੁਰਾਣੇ ਪੁਰਖਿਆਂ ਦੀਆਂ ਮੂਰਤੀਆਂ ਕੋਈ ਸੁਰੱਖਿਅਤ ਨਹੀਂ, ਤੇ ਅੱਜ ਦੋ ਦਿਨ ਹੋ ਗਏ ਆ ਕਿਤੇ ਵੀ ਪੰਜਾਬ ਸਰਕਾਰ ਜਿਹੜੀ ਆ ਉਹ ਉਸ ਪਿੱਛੇ ਉਸ ਇਨਸਾਨ ਦੀ ਕੀ ਮਨਸ਼ਾ ਸੀ ਕਿਤੇ ਵੀ ਦੱਸਣ ਤੋਂ ਜਿਹੜੀ ਉਹ ਅਸਮਰਥ ਨਜ਼ਰ ਆ ਰਹੀ ਹੈ। ਅਸੀਂ ਪੁਰਜੋਰ ਸਮੁੱਚੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਅਪੀਲ ਕਰਦੇ ਹਾਂ ਕਿ ਇਸ ਪਿੱਛੇ ਕਿਹੜੇ ਇਨਸਾਨ ਦੀ ਕੀ ਮਨਸ਼ਾ ਸੀ, ਉਹਨੂੰ ਜਲਦੀ ਤੋਂ ਜਲਦੀ ਨੰਗਿਆ ਕਰਕੇ ਲੋਕਾਂ ਦੀ ਕਚਹਿਰੀ 'ਚ ਲਿਆਂਦਾ ਜਾਵੇ ਤਾਂ ਕਿ ਲੋਕਾਂ ਦੇ ਰੋਸ ਨੂੰ ਉਹਨਾਂ ਅੰਦਰਾਂ ਨੂੰ ਠੰਡ ਪਵੇ ਕਿ ਉਸ ਇਨਸਾਨ ਦੀ ਕੀ ਮਨਸ਼ਾ ਹੈ ਕਿ ਸਾਡੇ ਸਤਿਕਾਰਯੋਗ ਬਾਬਾ ਜੀ ਡਾਕਟਰ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਜਿਹੜੀ ਉਹਨੇ ਕਿਉਂ ਛੇੜਛਾੜ ਕੀਤੀ।
ਪ੍ਰਧਾਨ ਜੀ, ਪਾਰਟੀ ਵੱਲੋਂ ਬੋਲਦੇ ਹੋਏ ਕੀ ਕਹਿਣਾ ਚਾਹੋਗੇ? ਮੁੱਖ ਮੰਤਰੀ ਸਾਹਿਬ ਨੇ ਪੋਸਟ ਪਾਈ ਹੈ ਕਿ ਅ, ਜਿਹੜਾ ਬੰਦਾ ਉਹ ਫੜ ਲਿਆ ਗਿਆ ਹੈ, ਕਾਰਵਾਈ ਕਰਾਂਗੇ, ਲੋਕ ਸ਼ਾਂਤੀ ਬਣਾਏ ਰੱਖਣ, ਪਰ ਲੋਕਾਂ ਦੇ ਵਿੱਚ ਗੁੱਸਾ ਹੈ।
ਤੁਹਾਡੇ ਸਾਹਮਣੇ ਹੈ ਜੀ, ਅਸੀਂ ਸ਼ਾਂਤੀਪੂਰਵਕ ਅੱਜ ਰੋਸ ਪ੍ਰਦਰਸ਼ਨ ਕੀਤਾ ਜੀ।
ਜੀ ਜੀ।
ਸਭ ਤੋਂ ਅਹਿਮ ਇੱਕੋ ਹੀ ਗੱਲ ਹੈ ਕਿ ਗਣਤੰਤਰ ਦਿਵਸ ਵਾਲੇ ਦਿਨ ਬਾਬਾ ਸਾਹਿਬ ਦੀ ਮੂਰਤੀ ਦੇ ਨਾਲ ਛੇੜਛਾੜ ਹੋਣੀ, ਇਹਦੇ ਪਿੱਛੇ ਜ਼ਰੂਰ ਕਿਸੇ ਨਾ ਕਿਸੇ ਕੋਈ ਸ਼ਰਾਰਤੀ ਅਨਸਰਾਂ ਦੀ ਗੱਲ ਹੈ, ਜਿਹੜੇ ਭਾਈਚਾਰਕ ਸਾਂਝ ਨੂੰ ਖਤਮ ਕਰਨਾ ਚਾਹੁੰਦੇ ਨੇ। ਇਹਦੀ ਪ੍ਰੋਪਰ ਇਨਕੁਆਇਰੀ ਕਰਕੇ ਅਸੀਂ ਅਪੀਲ ਕਰਦੇ ਹਾਂ ਸੁੱਤੀ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਕਿ ਇਹਦੀ ਪ੍ਰੋਪਰ ਇਨਕੁਆਇਰੀ ਕਰਕੇ ਜਿਹੜਾ ਸਾਰਾ ਖੁਲਾਸਾ ਲੋਕਾਂ ਦੇ ਸਾਹਮਣੇ ਹੋਣਾ ਚਾਹੀਦਾ, ਨਹੀਂ ਤਾਂ ਜਿਹੜੇ ਰੋਸ ਪ੍ਰਦਰਸ਼ਨ ਵਾਲੀ ਲਹਿਰ ਹੈ, ਇਹ ਦਿਨ ਬ ਦਿਨ ਜੇ ਇਨਸਾਫ ਨਾ ਮਿਲਿਆ, ਦਿਨ ਬ ਦਿਨ ਤੁਹਾਨੂੰ ਜਿਹੜੀ ਉਹ ਵਾਧੀ ਨਜ਼ਰ ਆਊ।
ਤਾਂ ਇਹ ਸਨ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ ਬੀਜੇਪੀ, ਅਤੇ ਅੱਜ ਇੱਥੇ ਪੰਜਾਬ ਸਰਕਾਰ ਦੇ ਰੋਸ ਪ੍ਰਦਰਸ਼ਨ ਵੀ ਜਿਹੜਾ ਉਹਨਾਂ ਵੱਲੋਂ ਕੀਤਾ ਗਿਆ ਹੈ। ਬਣੇ ਰਹੋ ਸਾਡੇ ਨਾਲ, ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.